अकाली दल छोड़ के आप आम आदमी पार्टी में शामिल हुए, आम आदमी पार्टी ने आपको उम्मीदवार बना दिया है, तो कैसे देखते हैं कि एक तरफ जो कांग्रेस से चरणजीत सिंह चन्नी, दूसरे भाजपा से जो सुशील कुमार रिंकू हैं, तो एक तरह से हॉट सीट बन गई है?
ਦੇਖੋ, ਜਲੰਧਰ ਬਹੁਤ ਪੜ੍ਹੇ ਲਿਖੇ ਲੋਕਾਂ ਦਾ ਇਲਾਕਾ, ਦੁਆਬੇ ਦਾ ਇਲਾਕਾ ਹੈ ਤੇ ਆਮ ਆਦਮੀ ਪਾਰਟੀ ਦਾ ਇੱਥੇ ਬਹੁਤ ਬੇਸ ਆ ਨੌਜਵਾਨਾਂ ਤੇ ਯੂਥ 'ਚ, NRI ਇਲਾਕਾ ਹੈ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਮੈਨੂੰ ਟਿਕਟ ਦਿੱਤੀ ਹੈ, ਜ਼ਿੰਮੇਵਾਰੀ ਦਿੱਤੀ ਹੈ ਬਹੁਤ ਵੱਡੀ। ਮੈਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ, ਭਗਵੰਤ ਸਿੰਘ ਮਾਨ ਜੀ ਦਾ ਔਰ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ, ਕਿਉਂਕਿ 22 ਦਾ ਜੋ ਫਤਵਾ ਦਿੱਤਾ ਨਾ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ 'ਚ, ਉਹਦੀ ਰਿਸਪੈਕਟ ਕਰਦੇ ਹੋਏ ਸਾਨੂੰ ਸਭ ਨੂੰ ਜਲੰਧਰ ਦੇ ਵਿਕਾਸ ਲਈ, ਜਲੰਧਰ ਦੀ ਡਿਵੈਲਪਮੈਂਟ ਵਾਸਤੇ ਸਭ ਨੂੰ ਆਮ ਆਦਮੀ ਪਾਰਟੀ ਦੀ ਮਦਦ ਕਰਨੀ ਚਾਹੀਦੀ ਹੈ। ਦੂਜਾ, ਕੇਂਦਰ 'ਚ ਮਜ਼ਬੂਤ ਐਮਪੀ ਇੱਥੋਂ ਜਾਣਾ ਚਾਹੀਦਾ ਹੈ। ਜਿਹੜੇ ਕਾਂਗਰਸ ਦੇ ਕੈਂਡੀਡੇਟ ਆ, ਉਹ ਤਾਂ ਜਲੰਧਰ ਦੇ ਹੈ ਹੀ ਨਹੀਂ, ਉਹ ਤਾਂ ਆਏ ਦਰਿਆਓਂ ਪਾਰ ਆ। ਉਹਨਾਂ ਦਾ ਜਿਹੜਾ ਰਿਕਾਰਡ ਆ, ਟਰੈਕ ਰਿਕਾਰਡ ਆ, ਉਹ ਵੀ ਜਲੰਧਰ ਵਾਲੇ ਜ਼ਰੂਰ ਦੇਖਣਗੇ ਕਿ ਉਹ ਚੀਫ ਮਿਨਿਸਟਰ ਰਹਿੰਦਿਆਂ ਉਹ ਆਪਣੀਆਂ ਦੋ ਸੀਟਾਂ ਤੋਂ ਬੁਰੀ ਤਰ੍ਹਾਂ ਹਾਰੇ, ਜ਼ਮਾਨਤ ਜ਼ਬਤ ਹੋਈ ਉਹਨਾਂ ਦੀ। ਕਦੀ ਇਦਾਂ ਨਹੀਂ ਹੋਇਆ ਵੀ ਸਿਟਿੰਗ ਮੁੱਖ ਮੰਤਰੀ ਦੋ ਸੀਟਾਂ ਤੋਂ ਬੁਰੀ ਤਰ੍ਹਾਂ ਹਾਰ ਜਾਵੇ। ਇਹ ਗੱਲ ਸ਼ੋਅ ਕਰਦਾ ਕਿ ਬਤੌਰ ਮੰਤਰੀ ਰਹਿੰਦਿਆਂ 4.75 ਸਾਲ ਤੇ ਫਿਰ 3 ਮਹੀਨੇ ਮੁੱਖ ਮੰਤਰੀ ਰਹਿੰਦਿਆਂ ਉਹਨਾਂ ਦਾ ਆਪਣੇ ਹਲਕੇ ਵਿੱਚ ਵਿਚਰਨਾ ਠੀਕ ਨਹੀਂ ਸੀ, ਉਹਨਾਂ ਦੀ ਪਰਫਾਰਮੈਂਸ ਠੀਕ ਨਹੀਂ ਸੀ, ਇਸ ਕਰਕੇ ਉੱਥੇ ਦੇ ਲੋਕਾਂ ਨੇ ਉਹਨਾਂ ਨੂੰ ਹਰਾਇਆ।
ਸਰ, ਕਿੰਨਾ ਚੈਲੰਜਿੰਗ
ਤੇ ਹੁਣ ਉਹ ਨਵੀਂ ਜਗ੍ਹਾ ਤੇ ਆ ਰਹੇ ਆ। ਹੁਣ ਜਦੋਂ ਉਹ ਨਵੀਂ ਜਗ੍ਹਾ ਤੇ ਆ ਰਹੇ ਆ ਤੇ ਮਾੜਾ ਚੰਗਾ ਰਿਕਾਰਡ ਤਾਂ ਨਾਲੋਂ ਨਾਲ ਆਉਂਦਾ ਆ। ਸੋ ਉਹਨਾਂ ਦੇ ਜਿਹੜੇ ਜਲੰਧਰ ਦੇ ਵਿੱਚ ਬੈਠੇ ਲੋਕ ਆ, ਉਹਨਾਂ ਨੂੰ ਪੂਰੀ ਸਮਝ ਆ ਕਿ ਬਾਅਦ ਵਿੱਚ ਕੰਮ ਕਰਾਉਣੇ ਆ, ਕੰਮ ਕਰਾਉਣ ਖਰੜ ਤਾਂ ਜਾਣਾ ਨਹੀਂ ਕਿਸੇ ਨੇ। ਤੇ ਬਹੁਤ ਸਾਰੇ, ਮੈਂ ਤਾਂ ਇੱਥੇ ਦਾ ਜੰਮਪਲ ਆ, ਮੈਨੂੰ ਤਾਂ ਕੱਲੇ ਕੱਲੇ ਪਿੰਡ ਦਾ ਪਤਾ, ਕੱਲੇ ਕੱਲੇ ਸ਼ਹਿਰ ਦਾ ਪਤਾ। ਸੋ ਇਸ ਕਰਕੇ ਆਮ ਆਦਮੀ ਪਾਰਟੀ ਬੜੀ ਮਜ਼ਬੂਤ ਪਾਰਟੀ ਆ। ਜਲੰਧਰ 'ਚ ਕੰਮ ਕਰਾਉਣੇ ਆ ਤੇ ਸਰਕਾਰ ਨੇ ਕੰਮ ਕਰਨੇ ਆ।
टीनू जी, देखा जाए तो पिछली बार सुशील कुमार रिंकू जो आम आदमी पार्टी से सांसद बने थे, फिर वो पार्टी छोड़ के बीजेपी में शामिल हो गए, अब वो बीजेपी से कैंडिडेट है, तो उनको लेके कैसे देखते हैं?
ਦੇਖੋ, ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੇ ਔਰ ਜਲੰਧਰ ਦੇ ਵੋਟਰਸ ਨੇ ਬਹੁਤ ਇੱਕ ਉਮੀਦ ਨਾਲ ਜਿਤਾਇਆ ਸੀ, ਉਹਨਾਂ ਨੂੰ ਐਮਪੀ ਬਣਾਇਆ, ਬਹੁਤ ਵੱਡੀ ਪੋਜੀਸ਼ਨ ਹੈ ਐਮਪੀ, ਤੇ ਸਰਕਾਰ ਵੀ ਇੱਥੇ ਆਮ ਆਦਮੀ ਪਾਰਟੀ ਦੀ ਸੀ। ਉਹ ਕੰਮ ਨਹੀਂ ਕਰ ਸਕੇ।
ਉਹ ਪਤਾ ਨਹੀਂ ਕਿਹੜੇ ਚੱਕਰ 'ਚ ਘੁੰਮਦੇ ਰਹੇ। ਉਹਨਾਂ ਨੇ ਡਿਵੈਲਪਮੈਂਟ ਕਰਾਉਣ ਦੀ ਬਜਾਏ ਜਲੰਧਰ ਚੋਂ ਜਿਹੜੀਆਂ ਸਮਾਜਿਕ, ਜਿਹੜੇ ਗੈਰ ਸਮਾਜਿਕ ਤੱਤਵ ਸੀਗੇ, ਉਹਨਾਂ ਦੇ ਖਿਲਾਫ ਕਾਰਵਾਈ ਕਰਾਉਣ ਦੀ ਬਜਾਏ ਉਹ ਪਤਾ ਨਹੀਂ ਕਿਹੜੇ ਕੰਮ 'ਚ ਲੱਗੇ ਰਹੇ ਤੇ ਉਹ ਲੋਕਾਂ ਦੇ ਫਤਵੇ ਦੇ ਖਿਲਾਫ, ਆਮ ਪਾਰਟੀ ਦੇ ਵਰਕਰਾਂ ਦੇ ਉਮੀਦਾਂ ਦੇ ਖਿਲਾਫ ਜਾ ਕੇ ਉਹ ਬੀਜੇਪੀ ਚਲੇ ਗਏ।
बट ये जो सीट है वो चैलेंजिंग सीट हो गई है, क्योंकि एक तरफ जो पूर्व मुख्यमंत्री हैं, दूसरी तरफ से जो आम आदमी पार्टी से ही सांसद बने थे सुशील कुमार रिंकू। फिलहाल अभी अकाली दल ने कोई अनाउंसमेंट नहीं की है अपने उम्मीदवार की, तो ऐसे में कैसे देखते हैं, कैसी ये जो सीट है चैलेंजिंग रहेगी?
देखो, हर सीट चैलेंजिंग होती है, ਲੇਕਿਨ ਜਲੰਧਰ 'ਚ ਇਹ ਸੀਟ ਆਮ ਆਦਮੀ ਪਾਰਟੀ ਜਿੱਤੇਗੀ। 80% ਤੋਂ ਵੱਧ ਤਾਂ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ ਤੇ ਬਿਨਾਂ ਸਿਫਾਰਿਸ਼ ਤੋਂ ਪੜ੍ਹੇ ਲਿਖੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ, ਡਿਵੈਲਪਮੈਂਟ ਦੇ ਕੰਮ ਹੋ ਰਹੇ ਆ। ਔਰ ਜਿਹੜੇ ਰਹਿੰਦੇ ਆ ਕੰਮ, ਜਿਵੇਂ ਸੜਕਾਂ ਦਾ ਕੰਮ ਹੈ, ਇੱਥੇ ਕੂੜੇ ਦਾ ਕੰਮ ਹੈ, ਉਹ ਸਾਰਾ ਉਹ ਰਿੰਕੂ ਜੀ ਛੱਡ ਗਏ ਵਿੱਚੇ ਹੀ, ਡਿਊਟੀ ਨਹੀਂ ਨਿਭਾ ਕੇ ਗਏ ਆਪਣੀ। ਅਸੀਂ ਕਰਾਂਗੇ, ਸਾਰੇ ਸਾਰੇ ਕੰਮ ਕਰਾਂਗੇ। ਆਦਮਪੁਰ ਦਾ ਫਲਾਈਓਵਰ ਹੈ, ਉਹ ਵੀ ਵਿੱਚੇ ਹੀ ਛੱਡ ਗਿਆ। ਸਾਲ ਸਵਾ ਸਾਲ ਐਮਪੀ ਰਹੇ, ਕੋਈ ਕੰਮ ਨਹੀਂ ਕੀਤਾ ਉਹਨਾਂ ਨੇ। ਸੋ ਇਸ ਕਰਕੇ ਇਹ ਕੰਮ ਸਾਰੇ ਅਸੀਂ ਕਰਾਵਾਂਗੇ ਤੇ ਆਮ ਆਦਮੀ ਪਾਰਟੀ ਨੂੰ ਲੋਕ ਇੱਥੋਂ ਜਿਤਾਉਣਗੇ।
Subscribe to One India channel and never miss an update.